ਵਿਧਾਇਕ ਕੁਲਵੰਤ ਸਿੰਘ ਵੱਲੋਂ ਮੋਹਾਲੀ ਦੇ ਸੈਕਟਰ ਛਿਹੱਤਰ ਤੋਂ ਅੱਸੀ ਦੇ ਅਲਾਟੀਆਂ ਨੂੰ ਰਾਹਤ ਦੇਣ ਦੇ ਦਾਅਵਿਆਂ ਨੂੰ ਸਾਬਕਾ ਮੰਤਰੀ ਬਲਬੀਰ ਸਿੰਘ ਸਿੱਧੂ ਨੇ ਝੁਠਲਾਇਆ। ਕਿਹਾ, ਅਲਾਟੀਆਂ ਦੇ ਇਨਹਾਂਸਮੈਂਟ ਦੇ ਪੂਰੇ ਪੈਸੇ ਕੀਤੇ ਜਾਣ ਮਾਫ਼, ਨਹੀਂ ਸੰਘਰਸ਼ ਦਾ ਰਸਤਾ ਕੀਤਾ ਜਾਵੇਗਾ ਅਖਤਿਆਰ। ਸਾਡੀ ਸਰਕਾਰ ਬਣੀ ਤਾਂ ਪੂਰੇ ਪੈਸੇ ਕੀਤੇ ਜਾਣਗੇ ਮਾਫ਼। ਵਿਧਾਇਕ ਉੱਤੇ ਪਹਿਲੇ ਹੀ ਪੰਚਾਇਤੀ ਜ਼ਮੀਨਾਂ ਹੜੱਪਣ ਤੇ ਧੋਖਾਧੜੀ ਦੇ ਵੀ ਗੰਭੀਰ ਇਲਜ਼ਾਮ ਹਨ।
ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ, ਸਾਰੇ ਹੀ ਸਾਡੇ ਪੁਰਾਣੇ ਸਾਥੀ ਨੇ। ਮੈਂ ਤੁਹਾਨੂੰ ਸਾਰਿਆਂ ਨੂੰ ਜਿਹੜਾ ਬਹੁਤ ਅਹਿਮ ਮੁੱਦਾ ਹੈ ਸ਼ਹਿਰ ਦਾ ਕਿ ਬੜੇ ਲੰਬੇ ਸਮੇਂ ਚੱਲਦਾ ਆ ਰਿਹਾ ਹੈ, ਛਿਹੱਤਰ ਤੋਂ ਅੱਸੀ ਦਾ ਜੋ ਪਲਾਟ ਅਲਾਟੀ ਨੇ, ਜੋ ਉਹਨਾਂ ਉੱਤੇ ਗਮਾਡਾ ਵੱਲੋਂ ਇੱਕ ਬਹੁਤ ਵੱਡੀ ਪੈਨਲਟੀ ਪਾਈ ਗਈ ਹੈ, ਜਿਹੜੀ ਕਿ ਬਿਲਕੁਲ ਨਿਰਾਧਾਰ ਹੈ ਔਰ ਸ਼ਰੇਆਮ ਧੱਕਾ ਹੈ। ਦੇਖੋ, ਜਿਹੜੇ ਪਲਾਟ ਸੀਗੇ ਦੋ ਹਜ਼ਾਰ ਇੱਕ ਚ ਅਲਾਟ ਹੋਏ ਸੀ, ਉਸ ਤੋਂ ਲੈ ਕੇ ਬਾਈ ਸਾਲਾਂ ਬਾਅਦ ਅੱਜ ਉਹਨਾਂ ਦੇ ਉੱਤੇ ਜਿਹੜਾ ਇਹ ਪੈਨਲਟੀ ਥੋਪੀ ਗਈ ਹੈ, ਜਿਹੜੀ ਕਿ ਇਨਹਾਂਸਮੈਂਟ ਦੇ ਪੈਸੇ, ਜਦੋਂ ਕਿ ਉਹਨਾਂ ਸਾਰਿਆਂ ਨੇ ਬਕਾਇਦਾ ਐਨ ਓ ਸੀ ਵੀ ਲੈ ਲਈਆਂ, ਉਹਨਾਂ ਨੇ ਬਕਾਇਦਾ ਰਜਿਸਟਰੀਆਂ ਹੋ ਗਈਆਂ, ਟ੍ਰਾਂਸਫਰ ਵੀ ਹੋ ਗਏ ਅੱਗੇ, ਪਰ ਕੀ ਗਮਾਡਾ ਸੁੱਤਾ ਪਿਆ ਸੀ ਇਸ ਗੱਲ? ਗਮਾਡਾ ਨੇ ਅੱਜ ਸਾਡੇ ਐਮਐਲਏ ਸਾਹਿਬ ਦੀ ਮੈਂ ਗੱਲ ਕਰਨ ਲੱਗਿਆ, ਇੱਧਰ ਆ ਜਾਓ। ਡਾਕਟਰ ਸਾਹਿਬ ਤੇ ਐਮਐਲਏ ਸਾਹਿਬ ਗੱਲ ਕਰਨ ਲੱਗਿਆ, ਐਮਐਲਏ ਸਾਹਿਬ ਕਹਿੰਦੇ ਜੀ ਅਸੀਂ ਕੀਤਾ। ਐਮਐਲਏ ਸਾਹਿਬ ਕਿਹੜੀ ਪਾਰਟੀ ਨਾਲ ਰਹੇ ਆ ਪਹਿਲਾਂ? ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਦੀ ਸਰਕਾਰ ਸੀ, ਕੌਣ ਸੀ, ਕਿਹੜੀ ਪਾਰਟੀ ਨਾਲ ਸੀ, ਮੇਅਰ ਸੀ ਕਿ ਨਹੀਂ ਮਾਲਕ ਨਹੀਂ ਸੀ, ਔਰ ਸਭ ਤੋਂ ਚਹੇਤੇ ਬੰਦੇ ਸੀ ਕਿ ਨਹੀਂ ਸਰਕਾਰ ਦੇ ਇਹ ਕੈਪਟਨ ਕਮਲਜੀਤ ਰਹੇ ਜਾਂ ਉਹ ਮੇਰੇ ਪਿੰਡ ਦਾ ਜਿਹੜਾ ਮੁੱਦਾ ਮੇਰੇ ਧਿਆਨ 'ਚ ਆਇਆ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਦੋ ਹਜ਼ਾਰ ਸੱਤ ਨੂੰ ਮੈਂ ਐਮਐਲਏ ਬਣਿਆ ਤਾਂ ਵਿਧਾਨ ਸਭਾ ਦੇ ਵਿੱਚ ਆ ਮੇਰੀ ਕਾਰਗੁਜ਼ਾਰੀ ਹੈ ਤਿੰਨ ਸਾਲ, ਤਿੰਨਾਂ ਟਰਮਾਂ ਦੀ ਮੇਰੀ ਆ। ਮੈਂ ਕੁਐਸਚਨ ਲਾਇਆ ਸੀ ਵਿਧਾਨ ਸਭਾ 'ਚ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਦੱਸਿਆ ਸੀ ਕਿ ਜੀ ਅਸੀਂ ਛਿਹੱਤਰ ਤੋਂ ਅੱਸੀ ਦੇ ਕੋਈ ਪੰਦਰਾਂ ਸੌ ਚੁਤਾਲੀ ਦਾ ਡਰਾ ਆਰਡਰ ਅਕਤੂਬਰ ਵਿੱਚ ਕੱਢਿਆ ਸੀ ਤੇ ਹੁਣ ਉਨੱਤੀਆਂ ਨੂੰ ਜਾਰੀ ਕੀਤਾ ਜਾ ਰਿਹਾ ਤੇ ਬਾਕੀਆਂ ਦਾ ਅਸੀਂ ਦਸ ਸੌ ਪੈਂਤੀ ਦਾ ਹੋਰ ਕਰਾਂਗੇ। ਇਹ ਮੈਂ ਵਾਰ-ਵਾਰ ਵਿਧਾਨ ਸਭਾ ਦੇ ਵਿੱਚ ਕੁਐਸਚਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਕਰਦਾ ਰਿਹਾ। ਮੇਰੀ ਕਾਰਗੁਜ਼ਾਰੀ ਇਹੋ ਇਹ ਆ ਤੇ ਮੈਂ ਲੋਕਾਂ ਨੂੰ ਸਾਰਿਆਂ ਨੂੰ ਆਲਮੋਸਟ ਪਲਾਟ ਦੇ ਮਾਲਕ ਬਣਾਤਾ।
ਉਹ ਤੋਂ ਬਾਅਦ ਕੀ ਸਰਕਾਰ ਦੀ ਕੋਈ ਜ਼ਿੰਮੇਵਾਰੀ ਜਾਂ ਜਿਹੜਾ ਗਮਾਡਾ ਅੱਜ ਸੁੱਤਾ ਪਿਆ ਜਾਗ ਪਿਆ, ਇਹਨੇ ਕਿ ਬਾਈ ਸਾਲ ਕਿੱਥੇ ਰਿਹਾ? ਅੱਜ ਬਹੁਤ ਸਾਰੇ ਲੋਕ ਉਹਦੇ ਵਿੱਚੋਂ ਵਿਚਾਰੇ ਰੱਬ ਨੂੰ ਵੀ ਪਿਆਰੇ ਹੋ ਗਏ, ਜਾਂ ਉਹਨਾਂ ਦੇ ਸਾਧਨ ਇੰਨੇ ਕੁ ਪੈਨਸ਼ਨ ਤੇ ਆ ਗਏ, ਜਾਂ ਉਹਦੇ ਜਾਂ ਬਜ਼ੁਰਗ ਨੇ, ਜਾਂ ਉਹਦਾ ਕੋਈ ਹੋਰ ਸੋਰਸ ਆਫ ਇਨਕਮ ਨਹੀਂ, ਉਹ ਸਾਰੇ ਅੱਜ ਪਰੇਸ਼ਾਨ ਨੇ ਇਸ ਗੱਲ ਤੋਂ ਕਿ ਸਾਨੂੰ ਇਹ ਪੈਨਲਟੀ ਤਿੰਨ ਤਿੰਨ ਲੱਖ ਰੁਪਇਆ, ਚਾਰ ਚਾਰ ਲੱਖ ਰੁਪਇਆ, ਛੋਟੇ ਛੋਟੇ ਪਲਾਟ ਦੇ ਵੀ ਡੇਢ ਦੋ ਲੱਖ ਦੀ ਜਾਣੀ ਪੈਨਲਟੀ, ਤਿੰਨ ਲੱਖ ਤੋਂ ਘੱਟ ਕੋਈ ਕਿਸੇ ਦੇ ਨਹੀਂ ਹੈ। ਇੱਕ ਜਿਹੜਾ ਪੈਨਸ਼ਨ ਹੋਲਡਰ ਬੰਦਾ ਹੈਗਾ, ਜਾਂ ਬਹੁਤ ਸਾਰੀਆਂ ਸਾਡੀਆਂ ਮਾਤਾਵਾਂ ਵਿਧਵਾ ਹੋ ਗਈਆਂ, ਉਹ ਇਕੱਲੀਆਂ ਹੀ ਹੈਗੀਆਂ, ਉਹ ਸਿਰਫ ਪੈਨਸ਼ਨ 'ਤੇ ਗੁਜ਼ਾਰਾ ਕਰਦੀਆਂ ਨੇ। ਅੱਜ ਉਹ ਪੈਸੇ ਕਿੱਥੋਂ ਲੈ ਕੇ ਆਉਣਗੀਆਂ? ਐਮ ਐਲ ਏ ਸਾਹਿਬ ਨੇ ਕਹਿੰਦੇ ਮੈਂ ਬਹੁਤ ਵੱਡਾ ਤੁਹਾਡਾ ਭਲਾ ਕਰਾਤਾ ਕਿ ਜੀ ਮੈਂ ਅੱਠ ਸੌ ਰੁਪਈਆ ਪ੍ਰਤੀ ਵਰਗਜ ਜਿਹੜਾ ਸੀਗਾ, ਮੈਂ ਉਹ ਆਪਣਾ ਅੱਠ ਸੌ ਕੁਛ ਰੁਪਈਏ ਮੈਂ ਛੁਡਾਤੇ ਇਹਦੇ ਵਿੱਚੋਂ, ਅੱਠ ਸੌ ਉਨਤਾਲੀ ਰੁਪਈਏ। ਇੱਕ ਸ਼ੋਸ਼ਾ ਨਹੀਂ ਹੈ, ਸ਼ੋਸ਼ਾ ਹੈ। ਜੇ ਤੁਸੀਂ ਕਰਾਉਣਾ ਸਾਰੇ ਮਾਫ ਕਰਾਉਂਦੇ, ਸਰਕਾਰ ਕੋਲ ਕੀ ਕਮੀ ਹੁੰਦੀ ਹੈ? ਤੁਸੀਂ ਤਾਂ ਕਹਿਣਾ ਅਸੀਂ ਲੋਕਾਂ ਦੇ ਕਰਜ਼ੇ ਮਾਫ ਕਰ ਦਿਆਂਗੇ, ਲੋਕਾਂ ਦਾ ਸਾਰਾ ਕੋਈ ਬਿੱਲ ਮਾਫ ਕਰਤੇ। ਕੀ ਇਹ ਇਹ ਤੁਹਾਡੇ ਦੁਸ਼ਮਣ ਨੇ ਸਿੱਧੂ ਵਾਲੇ? ਇਹਨਾਂ ਲੋਕਾਂ ਨੇ ਵੱਧ ਚੜ੍ਹ ਕੇ ਵੋਟਾਂ ਪਾਈਆਂ ਸੀ ਐਮਐਲਏ ਸਾਹਿਬ ਨੂੰ। ਸਮਝ ਰਹੇ ਗੱਲ ਕਿ ਅੱਜ ਤੁਸੀਂ ਇਹ ਇਹ ਲੋਕਾਂ ਨੂੰ, ਫਿਰ ਦੂਜੀ ਗੱਲ ਅੱਠ ਸੌ ਉਨਤਾਲੀ ਵੀ ਸੋਚਿਆ ਹੀ ਹਾਲੇ ਕੋਈ ਨੋਟੀਫਿਕੇਸ਼ਨ ਜਾਰੀ ਹੋ ਗਈ। ਪਹਿਲੀ ਗੱਲ ਤਾਂ ਜੇ ਮੇਰੀ ਗੱਲ ਦੀ ਗੱਲ ਕਰਦਾ, ਮੈਨੂੰ ਤਾਂ ਸਿੱਧੂ ਸਾਹਿਬ ਝੂਠ ਦੀ ਰਾਜਨੀਤੀ ਕੀਤੀ ਹੈ। ਤੁਹਾਡੇ ਸ਼ਾਇਦ ਯਾਦ ਹੋਵੇ ਕਿ ਸੁਪਰੀਮ ਕੋਰਟ ਦੇ ਵਿੱਚੋਂ ਕਿਸਾਨ ਬਾਕਰਪੁਰ ਤੇ ਹਾਰ ਗਏ ਸੀ, ਯਾਦ ਇਸ ਗੱਲ ਕਿ ਉਹਨਾਂ ਸੱਠ ਗਜ ਦੇ ਸ਼ੁਰੂ ਦਿੱਤੇ ਸੀ, ਮੈਂ ਸੱਠ ਤੋਂ ਸੌ ਗਜ ਦੇ ਕਰਾ ਕੇ ਦਿੱਤੇ ਸੀ, ਅੱਜ ਹੋ ਜਾ ਕੇ ਨਹੀਂ ਨਹੀਂ ਹੋਏ। ਜਾਂ ਕੌਰਨ ਦੇ ਪਲਾਟਾਂ ਦੇ ਪੈਨਲਟੀ ਲੱਗ ਗਈ ਸੀ, ਮਾਫ ਨਹੀਂ ਕਰਾਈ। ਜਾਂ ਕਿਸਾਨਾਂ ਦੀ ਸੀਡੀ ਮਨੀ ਸੀਡ ਆਪਣੀ ਜਿਹੜੀ ਯੂਨੀਵਰਸਿਟੀ ਦੇ ਪੈਸੇ ਵਾਪਸ ਨਹੀਂ ਕਰਾਏ। ਜਾਂ ਜਿਹੜੇ ਪੰਦਰਾਂ ਹਜ਼ਾਰ ਮਕਾਨ ਸੀਗੇ ਮੋਹਾਲੀ ਦੇ ਹਾਊਸਿੰਗ ਬੋਰਡ ਦੇ, ਉਹਨਾਂ ਦੇ ਜਿਹੜੀ ਸੀਡੀ ਅਲਾਟਮੈਂਟ ਪ੍ਰਾਈਸ ਨਹੀਂ ਕਰਵਾਈ। ਇਸੀ ਨੇ ਕਿਹਨੇ ਕਰਵਾਏ ਸਾਰੇ? ਇਹ ਬਲਬੀਰ ਸਿੱਧੂ ਨੇ ਕਰਾਏ। ਐਮਐਲਏ ਸਾਹਿਬ ਤਾਂ ਝੂਠ ਦੀ ਰਾਜਨੀਤੀ ਕਰਦੇ ਆ। ਦੂਜੀ ਗੱਲ, ਇੱਕ ਪਾਸੇ ਤਾਂ ਕਹਿੰਦੇ ਸਰਕਾਰ ਲੋਕਾਂ ਦੀ ਸਰਕਾਰ ਹੈ, ਕਿਆ ਇਹ ਜਿਹੜੇ ਬੰਦੇ ਛਿਹੱਤਰ ਦੋਸ਼ੀ ਨੇ ਪਾਕਿਸਤਾਨ ਤੋਂ ਆਏ ਹੋਏ ਨੇ ਜਾਂ ਇਸ ਦੇਸ਼ ਦੇ ਵਾਸੀ ਨੇ, ਸੂਬੇ ਦੇ ਵਾਸੀ ਨਹੀਂ ਹੈ? ਤੁਸੀਂ ਕਹਿੰਦਾ ਅਸੀਂ ਹਜ਼ਾਰਾਂ ਕਰੋੜ, ਇੰਨੇ ਹਜ਼ਾਰ ਕਰੋੜ ਰੁਪਏ ਬਿਜਲੀ ਦਾ ਮਾਫ ਕਰਤਾ, ਕੀ ਤੁਸੀਂ ਇੰਨਾ ਕਿਰਾਇਆ ਮਾਫ ਕਰਤਾ ਤੇ ਇੱਥੇ ਮਾਫੀ ਵੇਲੇ ਕਿ ਕਲਮ ਕਿੱਧਰ ਗਈ, ਹਰਾ ਪੈਨ ਕਿੱਧਰ ਗਿਆ? ਇਹ ਇੱਕ ਸ਼ਰੇਆਮ ਧੱਕਾ ਹੈ। ਜੋ ਇਹਨੇ ਐਲੀਗੇਸ਼ਨ ਮੇਰੇ ਤੇ ਲਾਏ, ਮੈਂ ਉਹਦਾ ਜਵਾਬ ਤੁਹਾਨੂੰ ਦੇਣਾ ਚਾਹੁੰਦਾ ਕਿ ਵੀ ਇਹਨਾਂ ਨੇ ਜੋ ਇਹ ਕੀਤਾ ਨਹੀਂ ਚਾਹੁੰਦਾ, ਇਹ ਤੁਹਾਨੂੰ ਭਲਾ ਤੁਹਾਡਾ ਇੱਥੇ ਹੋਣ ਵਾਲਾ ਨਹੀਂ ਹੈ। ਲੋਕਾਂ ਦੇ ਅੱਠ ਸੌ ਉਨਤਾਲੀ ਵੀ ਨਹੀਂ ਮਾਫ ਹੋਣੇ। ਜਿੰਨੀ ਜ਼ਮੀਨ ਹੁਣ ਗਮਾਡਾ ਨੇ ਆਕਸ਼ਨ ਕੀਤੀ ਆ ਮੋਹਾਲੀ 'ਚ, ਪੁੱਡਾ ਨੇ ਕੀਤੀ ਆ ਮੋਹਾਲੀ ਜ਼ਮੀਨ ਆਕਸ਼ਨ ਕੀਤੀ ਆ, ਥੋੜਾ ਸੈਂਟਰ ਕੀਤੇ ਨੇ ਜਾਂ ਅੱਠ ਸਿਕਸਟੀ ਟੂ 'ਚ ਕੀਤੀ ਆ, ਅੱਠ ਫੇਸ ਕੀਤੀ ਹੈ, ਉਹ ਪੈਸਾ ਕਿੱਧਰ ਗਿਆ?
ਕਿੱਥੇ ਪੈਸਾ ਉਹ ਕਿੱਥੇ ਲਾਇਆ ਪੈਸਾ ਕਮਾਂਡਰ ਨੇ? ਕਿੱਥੇ ਮੋਹਾਲੀ ਡਿਵੈਲਪਮੈਂਟ ਤੋਂ ਪੈਸਾ ਲਾਇਆ? ਕੀ ਉਹ ਜਿਹੜਾ ਤੁਸੀਂ ਅੱਜ ਜਿਹੜੀ ਜ਼ਮੀਨ ਥੋੜੀ ਜਿਹੜੇ ਉੱਥੇ ਹੈ ਆ ਆਪਣਾ ਜਿਹੜੇ ਕਮਰਸ਼ੀਅਲ ਸਾਈਟ ਤੋਂ ਹੈਗੇ ਆ, ਸਾਲੇ ਆਕਸ਼ਨ ਨਹੀਂ ਹੋਈਆਂ, ਉਹ ਉਹਨਾਂ ਨੂੰ ਪਤਾ ਨਹੀਂ ਲੱਗ ਚਾਹੀਦੀ? ਜਦ ਜਿਹੜੀ ਜ਼ਮੀਨ ਰਿਜ਼ਰਵ ਰੱਖੀ ਅੱਸੀ ਕਿੱਲੇ ਹਲੇ ਪਈ ਇੱਥੇ ਪਈ ਆ, ਉਦੋਂ ਪੈਸਾ ਨਹੀਂ ਆਉਣਾ। ਤੇ ਇਹ ਸਾਰਾ ਇੱਕ ਸ਼ੋਸ਼ਾ ਕੀਤਾ ਗਿਆ ਵੀ ਮੈਂ ਸ਼ਾਇਦ ਆਈ ਵਾਸ ਕਰਦਾ, ਕੋਈ ਦੋ ਤਿੰਨ ਬੰਦੇ ਉੱਤੇ ਜਿਹੜੇ ਆ ਵੀ ਉਹ ਉਹਨਾਂ ਨੂੰ ਡਿਕਟੇਟ ਕਰਦੇ, ਤੋਂ ਐਮਐਲਏ ਸਾਹਿਬ ਪ੍ਰੈਸ ਕਾਨਫਰੰਸ ਕਰਦੇ ਆ ਤਾਂ ਨਾਲ ਉਹਨੂੰ ਕਨਵਿੰਸ ਕਰਦੇ, ਤੂੰ ਆਹ ਬੋਲ ਬਈ। ਇਹ ਨਹੀਂ ਕੰਮ ਚੱਲਦਾ, ਇਹ ਤਾਂ ਲੜਾਈ ਆਪ ਲੜਨੀ ਪੈਂਦੀ ਹੈ। ਹੁਣ ਮੈਨੂੰ ਕਹਿੰਦੇ ਜੀ ਐਮਐਲਏ ਸਾਹਿਬ ਕਹਿੰਦੇ ਤੁਸੀਂ ਝੂਠ ਬੋਲਦੇ ਹੋ। ਜਿਹੜਾ ਬੰਦਾ ਗੁਰਦੁਆਰੇ ਜਾ ਕੇ ਸਹੁੰ ਖਾ ਕੇ ਮੁੱਕਰ ਜੇ, ਬੜਾ ਝੂਠਾ ਖੜਾ ਹੋ ਸਕਦਾ। ਜੋ ਅਸੀਂ ਮੇਅਰ ਬਣਾਇਆ ਸੀ ਇਹਨੂੰ, ਅਸੀਂ ਪੰਦਰਾਂ ਵੋਟਾਂ ਸਾਡੀ ਸਪੋਰਟ ਦਿੱਤੀ ਸੀ, ਤਾਂ ਗੁਰਦੁਆਰੇ ਸਹੁੰ ਖਾਧੀ ਕਿ ਨਹੀਂ ਖਾਧੀ? ਚੁਤਾਲੀ ਸੈਕਟਰ ਪਾਲਿਸੀ ਬੈਂਕ ਅਰਦਾਸ ਕਰਾਈ ਕਿ ਨਹੀਂ ਕਰਾਈ ਸੀ? ਮੈਂ ਝੂਠਾ ਕਿ ਝੂਠਾ ਹੋਇਆ? ਮੈਂ ਤਾਂ ਮੁੱਕਰਿਆ ਨਹੀਂ। ਫਿਰ ਆਹ ਮੇਰੇ ਕੋਲ ਇੱਕ ਪਿੰਡ ਪਾਪੜੀ ਦੀ ਐਫ ਆਈ ਆਰ ਹੋਈ ਵੀ ਹੈ, ਤੁਹਾਡੇ ਸ਼ਾਇਦ ਨੌਲੇਜ ਹੈ ਗੱਲ ਇਹ, ਨੌਲੇਜ ਹੈ ਉਹਦੇ ਗੱਲ ਇਹ ਕਿ ਪਾਪੜੀ ਪਿੰਡ ਦੀ ਪੰਦਰਾਂ ਗਜ ਜ਼ਮੀਨ ਦਾ ਤਬਾਦਲਾ ਕੀਤਾ ਗਿਆ ਤੇ ਪੰਚਾਇਤ ਜਿਹੜੇ ਪੰਚਾਇਤ ਦੇ ਪੰਚ ਸੀਗੇ ਗੁਰਜੀਤ ਦੇ, ਬਚਨ ਸਿੰਘ ਦੇ ਜਾਅਲੀ ਦਸਤਖਤ ਕੀਤੇ ਗਏ। ਇਨਕੁਆਇਰੀ ਹੋਈ ਫੋਰੈਂਸਿਕ ਲੈਬ ਦੇ ਵਿੱਚ, ਲੈਬ ਟੈਸਟ ਟੈਸਟ ਹੋਏ ਔਰ ਈਵਨ ਜਿਹੜੀ ਉਸ ਵੇਲੇ ਦੀ ਪੰਚਾਇਤ ਸੈਕਟਰੀ ਸੀ ਉਹਦਾ ਮੈਂ ਤੁਹਾਨੂੰ ਦੇਊਂਗਾ ਕਾਪੀ ਇਹਦੀ, ਉਹਦਾ ਬਕਾਇਦਾ ਬਿਆਨ ਹੈ ਕਿ ਬੰਦੇ ਇਹ ਜਿਹੜਾ ਜਦੋਂ ਪਿੰਡ ਦਾ ਇਜਲਾਸ ਹੋਇਆ ਤੇ ਹਾਜ਼ਰ ਨਹੀਂ ਸੀਗੇ। ਤੇ ਉਹਦੇ ਵਿੱਚ ਫਿਰ ਚਾਰ ਸੌ ਵੀਹ ਦਾ ਪਰਚਾ ਦਰਜ ਹੋਇਆ, ਜਨਤਾ ਲੈਂਡ ਨੂੰ ਜ਼ਮੀਨ ਦਾ ਤਬਾਦਲਾ ਕਰਕੇ ਦਿੱਤਾ ਗਿਆ। ਸੋ ਮੈਂ ਇਹ ਵੀ ਸਾਰਾ ਬੰਦਾ ਦੇਊਂਗਾ ਕਿ ਜਨਤਾ ਲੈਂਡ ਨੂੰ ਜ਼ਮੀਨ ਦਿੱਤੀ ਗਈ। ਕੀ ਅੱਜ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ, ਮਾਨ ਸਾਹਿਬ, ਕੀ ਇਹ ਪੰਦਰਾਂ ਲੱਖ ਜ਼ਮੀਨ ਵਾਪਸ ਹੋਊਗੀ ਪਿੰਡ ਨੂੰ, ਜਾਂ ਇਹ ਜ਼ਮੀਨ ਦਾ ਜੋ ਮਾਰਕੀਟ ਵੈਲਿਊ ਉਹਦੀ ਆਕਸ਼ਨ ਕਰਾਉਂਗੇ? ਜਾਂ ਕੌਣ ਝੂਠ ਬੋਲਦਾ ਇੱਥੇ? ਆਹ ਦੇਖੋ ਚਾਰ ਸੌ ਵੀਹ, ਚਾਰ ਸੌ ਪੈਂਹਠ, ਚਾਰ ਸੌ ਸਤਾਹਠ, ਚਾਰ ਸੌ ਅਠਾਹਠ, ਚਾਰ ਸੌ ਇਕਹੱਤਰ, ਚਾਰ ਸੌ ਚੁਹੱਤਰ ਇਹਦੀ ਕੰਪਨੀ ਦਾ ਨਾਂ ਹੈ ਵਿੱਚ ਇਸ ਐਫ ਦੇ ਵਿੱਚ ਕਿ ਜ਼ਮੀਨ ਕਿਹਦੇ ਕੋਲ ਗਈ ਹੈ। ਛਿਆਲੀ ਕਨਾਲਾਂ ਜ਼ਮੀਨ ਉਸ ਤੋਂ ਬਾਅਦ ਜਿਹੜੀ ਰਿਪ ਜਿਹਦੇ ਸੜਕਾਂ ਬਣਾਤੀਆਂ, ਲਾਈਟਾਂ ਲਾਤੀਆਂ, ਹਾਲੇ ਤੱਕ ਸਿਰਫ ਇੱਕ ਇਕਰਾਰਨਾਮਾ ਵੀ ਨਹੀਂ ਹੋਇਆ। ਪੰਜਾਹ ਲੱਖ ਰੁਪਇਆ ਅਕਾਊਂਟ 'ਚ ਪਾਤਾ ਪੰਚਾਇਤ ਦੇ ਤੇ ਸੜਕਾਂ ਹੀ ਬਣਾਤੀਆਂ, ਨਾ ਕੋਈ ਰਜਿਸਟਰੀ ਹੋਈ ਆ। ਕੀ ਕੀ ਕੋਈ ਸਰਕਾਰੀ ਜ਼ਮੀਨ ਤੇ ਬਗੈਰ ਰਜਿਸਟਰੀ ਤੋਂ ਜਾਂ ਬਗੈਰ ਪਰਮਿਸ਼ਨ ਤੋਂ ਕੋਈ ਕੋਈ ਬਿਲਡਿੰਗ ਬਣਾ ਸਕਦਾ ਹੈ? ਪਰ ਸਾਡੇ ਐਮਐਲਏ ਸਾਹਿਬ ਨੇ ਸਭ ਕੁਝ ਬਣਾਇਆ ਹੈ ਉੱਥੇ। ਇਹ ਗੱਲ ਇਸ ਗੱਲ ਦੀ ਕੀ ਮੈਂ ਭਗਵੰਤ ਮਾਨ ਜੀ ਤੋਂ ਬੇਨਤੀ ਕਰਨੀ ਚਾਹੁੰਦਾ ਵੀ ਕੀ ਇਹਦੀ ਇਨਕੁਆਇਰੀ ਕਰਾਉਣਗੇ, ਕੀ ਉਸ ਜ਼ਮੀਨ ਦੀ ਜਿਹੜੀ ਆਕਸ਼ਨ ਆ ਮਾਰਕੀਟ ਰੇਟ ਤੇ ਕਰਾਉਣਗੇ? ਇਹ ਗੱਲ ਫਿਰ ਕਿੰਨੇ ਜਿਹੜੇ ਪੰਚਾਇਤ ਦੇ ਰਸਤੇ ਨੇ ਹੋਰ ਨੇ, ਉਹਨਾਂ ਸਾਰੀ ਇਨਕੁਆਇਰੀ ਕਰੋ, ਕਿੰਨੀ ਜ਼ਮੀਨ ਜਨਰਲ ਪ੍ਰਮੋਟਰ ਕੋਲ ਆਈ ਵੀ ਹੈ।
ਇਹ ਸਭ ਦਾ ਸਾਰਾ ਡਾਕੂਮੈਂਟ ਨਾਲ ਦਿਆਂਗਾ। ਕੀ ਕੀ ਗੁੜਗਾਉਂ ਦੇ ਵਿੱਚ ਪਰਚਾ ਕਿਹਦੇ ਖਿਲਾਫ ਹੋਇਆ? ਜਾਂ ਜਾਂ ਕੱਲ ਜਿਹੜਾ ਉਹ ਬੰਦਾ ਫੜਿਆ ਗਿਆ, ਚਲੋ ਮੈਨੂੰ ਤਾਂ ਪਤਾ ਉਹਦਾ ਉਹਦਾ ਪ੍ਰਾਈਵੇਟ ਮਾਮਲਾ ਹੈ, ਕਿ ਕੀ ਉਹ ਕਿਹਦਾ ਪੀਏ ਸੀਗਾ, ਉਹ ਕਿਹਦਾ ਪੀਏ ਸੀਗਾ? ਮੈਂ ਨਹੀਂ ਰਿਕਾਰਡ ਕਰਦਾ ਵੀ ਚਲੋ ਕਿ ਮੈਂ ਨਹੀਂ ਕਰਾਂ, ਤੁਸੀਂ ਉਹਦੇ ਬਾਰੇ ਕਰੋ, ਪਰ ਐਮਐਲਏ ਸਾਹਿਬ ਨੂੰ ਜਵਾਬ ਦੇਣਾ ਬਣਦਾ ਵੀ ਹਾਂ ਜੀ ਹੁਣ ਮੇਰਾ ਨਹੀਂ ਹੈ, ਪੀਏ ਨਹੀਂ ਹੈ। ਉਦੋਂ ਤਾਂ ਤੇਰਾ ਪੀਏ ਸੀ ਭਾਈ, ਠੀਕ ਹੈ ਨਾ? ਉਸ ਤੋਂ ਬਾਅਦ ਜਿਹੜਾ ਮੋਹਾਲੀ ਡਿਵੈਲਪਮੈਂਟ ਮੈਡੀਕਲ ਕਾਲਜ ਬਣਿਆ, ਹਸਪੀਟਲ ਥ੍ਰੀ ਵਨ ਤੁਹਾਡੇ ਸਾਹਮਣੇ ਬਣਿਆ ਖੜਾ, ਸਲੇਟੇ ਬਣਿਆ ਖੜਾ, ਜਿਹੜਾ ਡਿਸਪੈਂਸਰੀ ਦੱਸੀ ਜਾਂਦਾ ਹਸਪੀਟਲ ਨੂੰ ਡਿਸਪੈਂਸਰੀ, ਅਸੀਂ ਪ੍ਰਾਈਵੇਟ ਹੈਲਥ ਸੈਂਟਰ ਬਣਾਇਆ ਤਾਂ ਡਿਸਪੈਂਸਰੀ ਦੱਸੀ ਜਾਂਦਾ। ਮੈਨੂੰ ਪਤਾ ਲੱਗਿਆ ਹੁਣ ਉੱਥੇ ਆਪਣੀ ਜਿਹੜੀ ਆਮ ਬੰਦਾ ਜਿਹੜੇ ਮਹੱਲਾ ਕਲੀਨਿਕ ਖੁੱਲ੍ਹਣ ਲੱਗਿਆ, ਉਸ ਦੇ ਵਿੱਚ ਬਾਰਾਂ ਤੇਰਾਂ ਕਰੋੜ ਰੁਪਏ ਦਾ ਪ੍ਰੋਜੈਕਟ ਹੈ ਉਹ। ਤਿੰਨ ਕਰੋੜ ਰੁਪਏ ਅਸੀਂ ਦੇ ਗਏ ਸੀ, ਬਿਲਡਿੰਗ ਬਣ ਕੇ ਤਿਆਰ ਹੋਈ, ਮੁੜ ਕੇ ਇੱਕ ਰੁਪਈਆ ਲਾਇਆ ਸਰਕਾਰ ਨੇ ਉੱਤੇ। ਹੋਰ ਜਿਹੜੇ ਸਕੂਲ ਜਿਹੜੇ ਜਾ ਕੇ ਗੋਬਿੰਦਗੜ੍ਹ ਸਕੂਲ 'ਚ ਕੰਧ ਤੇ ਪੱਥਰ ਲਾ ਕੇ ਆਇਆ, ਉਹ ਸਕੂਲ ਕਿਹਨੇ ਬਣਾਇਆ? ਸਕੂਲ ਕਿਹਨੇ ਬਣਾਇਆ ਹੋਇਆ? ਬਿੱਲੂ ਸਿੱਧੂ ਨੇ ਬਣਾਇਆ ਉਹ। ਕਿੰਨੇ ਸਕੂਲ ਬਣਾਏ? ਲਾਂਡਰਾ ਸਕੂਲ ਜਾ ਕੇ ਦੇਖੋ, ਗਿਰਦਪੁਰ ਜਾ ਕੇ ਦੇਖੋ, ਜਿਹੜੀ ਰੈਨੋਵੇਸ਼ਨ ਹੈ ਲਾਂਡਰਾ ਦੀ, ਗਿਰਦਪੁਰ ਦਾ ਨਵਾਂ ਸਕੂਲ, ਸੈਦਪੁਰ ਦਾ ਪ੍ਰਾਇਮਰੀ ਸਕੂਲ ਨਵਾਂ, ਗਿੱਗਪੁਰ ਜਾ ਕੇ ਸਕੂਲ ਜਾ ਕੇ ਦੇਖੋ, ਟਗੌਰੇ ਟਗੌਰੇ ਜਾ ਕੇ ਦੇਖੋ, ਕੁਰੜੀ ਪਿੰਡ ਦਾ ਸਕੂਲ ਜਾ ਕੇ ਦੇਖੋ, ਪਾਪੜੀ ਪਿੰਡ ਦਾ ਸਕੂਲ ਜਾ ਕੇ ਦੇਖੋ। ਅੱਠ ਦਸ ਸਕੂਲ ਬਣਾਏ, ਅਪਗ੍ਰੇਡ ਕਰਾਏ ਸਕੂਲ ਕੀਤੇ, ਨੋਟੀਫਿਕੇਸ਼ਨ ਹੋਈ, ਮੁੜ ਕੇ ਲਾਗੂ ਨਹੀਂ ਕਰਾ ਸਕਿਆ। ਲਾਂਡਰਾ ਚੌਕ ਨੇ ਜਿਹੜਾ ਜਿੱਥੇ ਇੱਕ ਵੱਡਾ ਮਹਿਲ ਆਪਾਂ ਆਪਣੇ ਮਹਾਰਾਜ ਸਾਹਿਬ ਨੇ ਬਣਾਇਆ ਹੈ, ਉਹ ਕਿਹਨੇ ਬਣਾਇਆ ਸੀ ਲਾਂਡਰਾ ਚੌਕ? ਕਿਹਨੇ ਠੀਕ ਕੀਤਾ ਉਹ? ਝੂਠ ਦੀ ਰਾਜਨੀਤੀ ਮੈਂ ਨਹੀਂ ਕਰਦਾ। ਆ ਮੈਂ ਤਿੰਨ ਵਾਰ ਐਮਐਲਏ ਰਿਹਾ। ਆ ਮੇਰੀ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਦੀ ਕਾਰਗੁਜ਼ਾਰੀ ਹੈ। ਆ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਮੇਰੀ ਦੋ ਹਜ਼ਾਰ ਸਤਾਰਾਂ ਤੱਕ ਦੀ ਕਾਰਗੁਜ਼ਾਰੀ ਹੈ। ਆ ਮੇਰੀ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਦੀ ਕਾਰਗੁਜ਼ਾਰੀ ਹੈ। ਆ ਸਾਰੀਆਂ ਫਾਈਲਾਂ ਤੁਹਾਡੇ ਸਾਹਮਣੇ ਪਈਆਂ ਇੱਥੇ।
ਉਸ ਤੋਂ ਬਾਅਦ ਇਹਨਾਂ ਨੇ ਮੈਂ ਦੁਬਾਰਾ ਅਪੀਲ ਫਾਈਲ ਕਰਤੀ ਹੈ, ਦੁਬਾਰਾ ਰਿਟ ਚਲੇਗੀ ਦੂਜੀ ਯੂਨੀਅਨ। ਮੇਰੀ ਅਪੀਲ ਪੈਂਡਿੰਗ ਹੈ, ਸਾਰੇ ਗਰਾਊਂਡ ਉਹਦੇ ਵਿੱਚ ਲਿਖੇ ਹੋਏ ਆ। ਮੈਂ ਚੰਡੀਗੜ੍ਹ ਪੱਤਰਕਾਰ ਨੂੰ ਵੀ ਲੈਟਰ ਭੇਜਿਆ ਸੀ ਔਰ ਉਹ ਇਹਨਾਂ ਨੇ ਪੈਂਡਿੰਗ ਰੱਖ ਰੱਖੀ, ਉਹਦਾ ਇਹ ਇਹਨਾਂ ਨੂੰ ਜਵਾਬ ਨਹੀਂ ਆ ਰਿਹਾ ਗਮਾਡਾ ਨੂੰ। ਉਸ ਤੋਂ ਇਹਨਾਂ ਨੇ ਦੁਬਾਰਾ ਰਿਟ ਕੀਤੀ, ਉਹਦਾ ਜੀ ਨੋਟਿਸ ਹੋ ਗਿਆ ਲੰਬਾ। ਇਹਨਾਂ ਨੇ ਕੀ ਕੀਤਾ ਵੀ ਪੈਸੇ ਭਰਨੇ ਸ਼ੁਰੂ ਕਰਦੇ ਸਬਜੈਕਟ ਟੂ ਉਹ। ਹੁਣ ਉਹਨਾਂ ਨੇ ਨੋਟਿਸ ਦਿੱਤਾ ਸੀ, ਉਹ ਹੁਣ ਜੋ ਸਤੰਬਰ ਦੇ ਵਿੱਚ ਆਊਗੀ ਡੇਟ, ਉੱਥੇ ਉਹ ਇਨਫਰਕਚੁਅਸ ਹੋ ਜਾਊਗਾ, ਕਿਉਂਕਿ ਇਹਨਾਂ ਨੇ ਨਵੀਂ ਕਾਰਵਾਈ ਪਾ ਕੇ ਲੋਕਾਂ ਨੂੰ ਫੇਰ ਗੁੰਮਰਾਹ ਕਰਤਾ। ਨੋਟਿਸ ਦੇ ਉੱਤੇ ਵੀ ਕਾਰਵਾਈ ਕਰੇ, ਪ੍ਰਾਪਰਟੀ ਮੈਰਿਟ ਦੇ ਉੱਤੇ ਆ ਨਹੀਂ ਰਹੇ। ਇੱਕ ਇੱਕ ਚੀਜ਼ ਨੂੰ ਦੇਖਣ ਇਹ ਵੀ ਕਿੱਥੇ ਇਹਨਾਂ ਨੇ ਗਲਤੀ, ਸੱਤ ਤੱਕ ਜੋ ਪੋਜੈਸ਼ਨ ਨਹੀਂ ਦਿੱਤੇ, ਵਿਆਜ ਕਿਸ ਚੀਜ਼ ਦਾ। ਗਿਆਰਾਂ ਚ ਸੁਪਰੀਮ ਕੋਰਟ ਨੇ ਕਿਹਾ ਸੀ ਪੈਸੇ ਜਮ੍ਹਾਂ ਕਰਾਓ, ਉਹ ਪੈਸੇ ਇਕੱਠੇ ਜਮ੍ਹਾਂ ਨਹੀਂ ਕਰਾ ਰਹੇ, ਕਿਸ਼ਤਾਂ ਜਮ੍ਹਾਂ ਕਰਾ ਰਹੇ। ਪਹਿਲਾਂ ਤਾਂ ਉੱਥੇ ਵਿਆਜ ਲਾ ਰਹੇ ਨੇ, ਫਿਰ ਉਹ ਤੋਂ ਦੋ ਹਜ਼ਾਰ ਦੋ ਤੋਂ ਲੈ ਕੇ ਆਪਣਾ ਬਾਈ ਤੱਕ ਇਹਨਾਂ ਨੇ ਦੋ ਸੌ ਅਠਾਸੀ ਕਰੋੜ ਉਹ ਠੋਕ ਰੱਖਿਆ ਲੋਕਾਂ ਦੇ, ਜਿਹੜਾ ਕਿ ਉਹ ਕਿਸੇ ਵੀ ਐਕਟ ਦੇ ਅੰਦਰ ਨਹੀਂ ਬਣਦਾ ਉਹ। ਤੋਂ ਅਸੀਂ ਸਾਡੀ ਲੜਾਈ ਹਾਲੇ ਚੱਲ ਰਹੀ ਹੈ, ਐਡਰੈਸ ਦੀ ਬਾਅਦ ਦੀ ਗੱਲ ਹੈ। ਜਿਹੜੇ ਅੱਠ ਸੌ ਰੁਪਏ ਘਟਾ ਰਹੇ ਆ, ਇਹ ਇਹਨਾਂ ਦੀ ਆਪਦੀ ਗਲਤੀ ਹੈ। ਜਿਹੜੇ ਅੱਸੀ ਏਕੜ ਇਹਨਾਂ ਨੇ ਵਿੱਚ ਪਾਏ ਹੋਏ ਆ, ਉਹਦੇ ਘਟਾ ਰਹੇ ਆ, ਨਾ ਕਿ ਇਹ ਕੋਈ ਮੈਰਿਟ ਤੇ ਕਰ ਰਹੇ ਆ। ਉਹ ਇਹਨਾਂ ਨੇ ਗਲਤੀ ਸੀ ਆਪਦੀ ਮੰਨੀ, ਮੰਨ ਕੇ ਇਹਨਾਂ ਨੇ ਗੌਰਮੈਂਟ ਨੂੰ ਭੇਜਿਆ। ਉਹਦੇ ਚੋਂ ਜਿਹੜੇ ਅੱਸੀ ਏਕੜ ਦੇ ਪੈਸੇ ਲਾਏ, ਉਹ ਲੈਂਡ ਦੂਜੇ ਸੈਕਟਰ 'ਚ ਪੈਂਦੀ ਹੈ, ਉਹਦੀ ਅਨਾਉਂਸਮੈਂਟ ਤੇ ਉਹ ਘਟਾ ਕੇ ਉਹ ਅੱਠ ਸੌ ਰੁਪਏ ਹੋ ਰਹੇ। ਸਾਨੂੰ ਵੀ ਇਹ ਖਰਾਦ ਨਹੀਂ ਵੰਡ ਰਹੇ।
ਨਹੀਂ, ਪਰ ਇਹ ਕਿਸਾਨਾਂ ਦੀਆਂ ਮੰਗਾਂ।
ਇੱਕ ਮਿੰਟ, ਇੱਕ ਮਿੰਟ ਕਹਿੰਦਾ।